ਮੈਂ ਸਮਝਦਾ ਕਿ ਅ, ਪਿਛਲੇ ਲੰਬੇ ਸਮੇਂ ਤੋਂ ਔਰ ਖਾਸ ਤੌਰ ਤੇ ਤਕਰੀਬਨ ਦਸ ਮਹੀਨੇ ਹੋ ਗਏ, ਪੰਜਾਬ ਸਰਕਾਰ ਨੇ ਸਮੁੱਚੇ ਪੰਜਾਬ ਵਾਸੀਆਂ ਦੇ ਨਾਲ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਜੰਗ ਛੇੜੀ ਹੋਈ ਹੈ ਨਸ਼ਿਆਂ ਨੂੰ ਪੰਜਾਬ ਦੀ ਧਰਤੀ ਤੋਂ ਖਤਮ ਕਰਨ ਦੇ ਲਈ, ਜਿੱਥੇ ਬਹੁਤ ਵੱਡੀ ਸਫਲਤਾ ਹੁਣ ਤੱਕ ਮਿਲ ਚੁੱਕੀ ਹੈ। ਪਿੰਡਾਂ ਦੇ ਵਿੱਚ ਪਿੰਡਾਂ ਦੇ ਪਹਿਰੇਦਾਰ ਵਜੋਂ ਹਰ ਰੋਜ਼ ਉੱਥੇ ਮਾਰਚ ਨੇ ਜਿਹੜੇ ਪਿੰਡਾਂ 'ਚ ਉਹ ਹੋ ਰਹੇ ਨੇ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ। ਤੇ ਅੱਜ ਬਠਿੰਡੇ ਦੀ ਪਵਿੱਤਰ ਧਰਤੀ ਤੋਂ ਇੱਕ ਬਹੁਤ ਵੱਡਾ ਸਮਾਗਮ ਹੈ ਜਿਹੜਾ ਉਹ ਨਸ਼ਿਆਂ ਨੂੰ ਜੜੋਂ ਖਤਮ ਕਰਨ ਦੇ ਲਈ ਉਹ ਕੀਤਾ ਜਾ ਰਿਹਾ, ਜਿਹ 'ਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋ ਰਹੇ ਨੇ। ਔਰ ਇਹ- ਇਹਨੂੰ ਆਰਗੇਨਾਈਜ਼ ਇੱਥੋਂ ਦੇ ਮੇਅਰ ਪਦਮਜੀਤ ਮਹਿਤਾ ਔਰ ਅਮਰਜੀਤ ਮਹਿਤਾ, ਜਿਹੜੇ ਕਿ ਪੀਸੀਏ ਦੇ ਚੇਅਰਮੈਨ ਨੇ, ਉਹਨੂੰ ਉਹ ਕਰ ਰਹੇ ਨੇ, ਜਿਹਦੇ ਵਿੱਚ ਅ, ਕਲਾਕਾਰ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ, ਤਾਂ ਕਿ ਇੱਕ ਚੰਗਾ ਸੁਨੇਹਾ ਜਿਹੜਾ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਪਵਿੱਤਰ ਧਰਤੀ ਹੈ, ਇੱਥੇ ਨਸ਼ਿਆਂ ਦਾ ਨਾਮੋ ਨਿਸ਼ਾਨ ਨਹੀਂ ਹੋਣਾ ਚਾਹੀਦਾ, ਇਹ ਸੁਨੇਹਾ ਦੇਣ ਦੇ ਲਈ ਪਹੁੰਚ ਰਹੇ ਨੇ। ਸੋ ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਔਰ ਲੋਹੜੀ ਦੀ ਬਹੁਤ ਬਹੁਤ ਮੁਬਾਰਕਬਾਦ।
ਪਹਿਲਾ ਪਹਿਲਾ ਪੜਾਅ ਬੜਾ ਵਧੀਆ ਨਿਕਲ ਕੇ ਗਿਆ ਜੀ, ਬੜਾ ਵੱਡਾ ਰਿਸਪੌਂਸ ਮਿਲਿਆ, ਪੁਲਿਸ ਨੂੰ ਵੱਡੀ ਰਿਕਵਰੀਆਂ ਹੋਈਆਂ ਤੇ ਦੂਜੇ ਪੜਾਅ ਦੀ ਸ਼ੁਰੂਆਤ ਹੋਈ ਹੈ। ਲੱਗਦਾ ਕਿ ਅ, ਇਸ 'ਚ ਵੀ ਕਾਮਯਾਬੀ ਹਾਸਲ ਹੋਊ?
ਸੌ ਪਰਸੈਂਟ ਕਾਮਯਾਬੀ ਹਾਸ- ਹਾਸਲ ਹੋਊਗੀ ਜਦੋਂ ਪੰਜਾਬ ਦੇ ਕੱਲਾ ਕੱਲਾ ਪੰਜਾਬੀ ਮੋਢੇ ਨਾਲ ਮੋਢਾ ਜੋੜ ਕੇ ਇਸ ਜੰਗ ਦੇ ਵਿੱਚ ਕੁੱਦ ਪਿਆ ਤੇ ਫਿਰ ਕਿਉਂ ਨਾ ਕਾਮਯਾਬੀ ਮਿਲੂਗੀ। ਪਿਛਲੀਆਂ ਸਰਕਾਰਾਂ ਨੇ ਆਪ ਪੁਸ਼ਤ ਪਨਾਹੀ ਕੀਤੀ ਤਾਂ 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 ਹੀ ਇਹ ਨਸ਼ੇ ਘਰ ਘਰ ਪਹੁੰਚੇ। ਹੁਣ ਜਦੋਂ ਸਰਕਾਰ ਵਚਨਬੱਧ ਹੈ ਕਿ ਨਸ਼ੇ ਨੂੰ ਜੜੋਂ ਖਤਮ ਕਰਨਾ ਹੈ ਤੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੱਲਾ ਕੱਲਾ ਪੰਜਾਬੀ ਜੁੜ ਜੂਗਾ ਤੇ ਕਿਉਂ ਨਾ ਖਤਮ ਹੋਣਗੇ ਜੀ।
ਮੰਤਰੀ ਸਾਹਿਬ, ਨੌਜਵਾਨਾਂ ਦੀ ਹਜੇ ਵੀ ਡੈਥ ਬਹੁਤ ਹੋ ਰਹੀ ਹੈ ਨਸ਼ੇ ਕਰਕੇ, ਓਵਰਡੋਜ਼ ਕਰਕੇ।
ਨਹੀਂ, ਦੇਖੋ, ਇਸ ਤਰ੍ਹਾਂ ਕਿ ਤੁਸੀਂ ਜੇ ਅਹ, ਪਿਛਲੇ ਸਮਿਆਂ ਦੇ ਨਾਲ ਕੰਪੈਰੀਜ਼ਨ ਕਰੋਗੇ ਤੇ ਬਹੁਤ ਵੱਡੇ ਪੱਧਰ ਦੇ ਉੱਪਰ ਉਹਦੇ ਉੱਪਰ ਕੰਟਰੋਲ ਕੀਤਾ ਜਾ ਚੁੱਕਿਆ। ਪਰ ਹੁਣ ਜੇ ਪਿਛਲੇ ਸਮਿਆਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਕਿਹਾ ਕਿ ਸਰਕਾਰਾਂ ਪੁਸ਼ਤ ਪਨਾਹੀ ਕਰਦੀਆਂ ਸੀਗੀਆਂ ਤੇ ਘਰ ਘਰ ਤੱਕ ਜੜਾਂ ਤੱਕ ਪਹੁੰਚ ਗਿਆ, ਹੁਣ ਉਸ ਚੀਜ਼ ਨੂੰ ਖਤਮ ਕਰਨ ਦੇ ਸਮਾਂ ਤਾਂ ਲੱਗੇਗਾ ਹੀ ਲੱਗੇਗਾ। ਪਹਿਲਾਂ ਸਰਕਾਰਾਂ ਨਸ਼ਿਆਂ ਅਹ, ਦੇ ਸਮਗਲਰ ਨੂੰ ਬਚਾਉਂਦੀਆਂ ਹੁੰਦੀਆਂ ਸੀਗੀਆਂ ਤੇ ਮਰੀਜ਼ਾਂ ਨੂੰ ਸੰਭਾਲਦੀਆਂ ਨਹੀਂ ਸੀਗੀਆਂ। ਸਾਡਾ ਉਲਟਾ ਹੈ, ਅਸੀਂ ਉਹਨਾਂ ਨੂੰ ਟੰਗਦੇ ਹਾਂ ਜਿਹੜੇ ਕਿ ਨਸ਼ੇ ਦੇ ਸਮਗਲਰ ਨੇ, ਉਹਨਾਂ ਦੇ ਜਿਹੜੇ ਪਾਪ ਦੀ ਕਮਾਈ ਨਾਲ ਮਹਿਲ ਉਸਾਰੇ ਨੇ ਉਹਨਾਂ ਨੂੰ ਢਾਉਣੇ ਆ ਤੇ ਜਿਹੜੇ ਬੱਚੇ ਇਹਦੇ ਵਿੱਚ ਫਸ ਚੁੱਕੇ ਉਹਨਾਂ ਨੂੰ ਬਚਾਉਣੇ ਆ। ਸੋ ਇਸ ਕਰਕੇ ਇਹ ਤੁਹਾਡਾ ਕਹਿਣਾ ਇਹ ਤੁਹਾਡਾ ਕਹਿਣਾ ਮੈਂ ਸਮਝਦਾ ਕਿ ਜ਼ਿਆਦਾ ਵਾਜਬ ਨਹੀਂ।
ਮੰਤਰੀ ਸਾਹਿਬ
ਜੇ ਪਿਛਲੇ ਨਾਲ ਕੰਪੈਰੀਜ਼ਨ ਕਰੋਗੇ ਤਾਂ ਮੇਰੇ ਖਿਆਲ ਦੇ ਵਿੱਚ ਬਹੁਤ ਥੋੜੀ ਗਿਣਤੀ ਰਹਿ ਗਈ ਜਿਹੜੇ ਕਿ ਇਹੋ ਜਿਹੇ ਅਹ, ਮਾਰ ਦੇ ਵਿੱਚ ਆਉਂਦੇ ਹੋਣ।
ਰਾਜਾ ਵੜਿੰਗ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਜੀ?
ਮੰਤਰੀ ਸਾਹਿਬ ਮੰਤਰੀ ਸਾਹਿਬ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਘਮਸਾਨ ਪਿਆ ਹੋਇਆ, ਅਕਾਲੀ ਦਲ ਹੋਰ ਇਲਜ਼ਾਮ ਲਾ ਰਿਹਾ, ਤੁਹਾਡੇ ਵੱਲੋਂ ਕੁਝ ਹੋਰ ਕਿਹਾ ਜਾ ਰਿਹਾ ਜੀ, ਤਾਂ ਕਿਉਂ ਇਹ ਜਿਹੜਾ
ਕੀ ਕਹਿ ਰਿਹਾ ਜੀ ਅਕਾਲੀ ਦਲ? ਉਹ ਪਾਰਟੀ ਉਹ ਪਾਰਟੀ ਜਿਹੜੀ ਕਿ ਪੰਥ ਦਾ ਨਾਂ ਲੈ ਕੇ ਮ- ਕਿੰਨੀ ਵਾਰੀ ਰਾਜ ਭਾਗ ਦੇ ਵਿੱਚ ਪਹੁੰਚ ਚੁੱਕੇ ਤੇ ਆਪਦੇ ਆਪ ਨੂੰ ਉਹ ਪੰਥ ਦਾ ਅਲੰਬਰਦਾਰ ਕਹਾਉਂਦੇ ਨੇ, ਠੇਕੇਦਾਰ ਬਣੇ ਫਿਰਦੇ ਨੇ, ਤੇ ਕੀ ਉਹਨਾਂ ਦੀ ਕੰਟਰੋਲਡ ਐਸਜੀਪੀਸੀ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ?
ਅਕਾਲੀ ਦਲ ਕਹਿ ਰਹੇ?
ਆਪਾਂ ਗੁਰੂ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਗਦੀ ਜੋਤ ਮੰਨਦੇ ਆ ਤੇ ਤਿੰਨ ਸੌ ਅਠਾਈ ਜਾਗਦੀ ਜੋਤ ਸਰੂਪ ਉਹ ਗਾਇਬ ਹੋ ਜਾਣ ਤੇ ਉਹਦੀ ਜ਼ਿੰਮੇਵਾਰੀ ਲੈਣ ਨੂੰ ਇਹ ਤਿਆਰ ਨਹੀਂ ਹੈਗੇ, ਬਲਕਿ ਉਹਦੇ ਉੱਪਰ ਪਰਦੇ ਪਾਉਂਦੇ ਨੇ। ਜੇ ਖੁਦਾ ਨਾ ਖਾਸਤਾ, ਖੁਦਾ ਨਾ ਖਾਸਤਾ ਜੇ ਕਿਤੇ ਉਹਨਾਂ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚੋਂ ਜੇ ਸਪੋਜ਼ ਪ੍ਰਮਾਤਮਾ ਨਾ ਕਰੇ ਕੋਈ ਬੇਅਦਬੀ ਹੋ ਜੇ, ਤੇ ਫਿਰ ਮੁੜ ਕੇ ਦੁਬਾਰਾ ਬਹਿਬਲ ਕਲਾਂ ਬਰਗਾੜੀ ਵਾਂਗੂ ਅੱਗ ਲੱਗ ਜੂਗੀ ਜੀ। ਇਹ ਜ਼ਿੰਮੇਵਾਰੀ ਕਿਹਦੀ ਬਣਦੀ ਸੀਗੀ? ਇਹ ਉਹਨਾਂ ਦੀ ਬਣਦੀ ਸੀਗੀ। ਸੋ ਇਸ ਕਰਕੇ ਜਾਂ ਤਾਂ ਐਸਜੀਪੀਸੀ ਔਰ ਸ਼੍ਰੋਮਣੀ ਅਕਾਲੀ ਦਲ ਉਹਦੇ ਉੱਪਰ ਆਪਦਾ ਸਪਸ਼ਟ ਸਟੈਂਡ ਕਰੇ, ਤੇ ਨਹੀਂ ਜ਼ਿੰਮੇਵਾਰੀ ਉੱਠ ਕਿ ਜ਼ਿੰਮੇਵਾਰੀ ਉਹਨਾਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਉਹਨੀ ਸੀਗੀ ਜਿਹਦੇ 'ਚ ਉਹਨਾਂ ਨੇ ਕੁਤਾਹੀ ਵਰਤੀ ਹੈ।
ਮੰਤਰੀ ਸਾਹਿਬ, ਬਰਗਾੜੀ ਵਾਲਾ
ਸਾਹਿਬ,
ਸਿੱਟ ਦੇ ਮੈਂਬਰਾਂ ਦੇ
ਮਸਲਾ, ਮੰਤਰੀ ਸਾਹਿਬ, ਮੰਤਰੀ ਸਾਹਿਬ
ਕੱਲਾ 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 ਕਰ ਲਓ ਜੀ।
ਸਿੱਟ ਦੇ ਮੈਂਬਰਾਂ ਸਵਾਲ ਉੱਠ ਰਹੇ ਜੋ ਕਿ ਸਾਨੂੰ ਫਸਾਉਣ ਦੇ ਲਈ
ਬਰਗਾੜੀ,
ਹਾਂਜੀ,
ਸਿੱਟ ਦੇ ਮੈਂਬਰਾਂ ਦੇ ਸਵਾਲ ਉੱਠ ਰਹੇ, ਅਕਾਲੀ ਦਲ ਵਾਲੇ ਕਹਿੰਦੇ ਕਿ ਸੁਖਬੀਰ ਬਾਦਲ ਨੂੰ ਫਸਾਉਣ ਦੇ ਲਈ ਮੈਂਬਰ ਜਿਹੜੇ ਉਹ ਚੁਣੇ ਗਏ ਨੇ, ਜਿਹੜੇ ਅਕਾਲੀ ਦਲ ਦੇ ਨਾਲ ਜਿਨ੍ਹਾਂ ਦੀ ਲਾਗ ਡਾਟ।
ਦੇਖੋ ਇਸ ਤਰ੍ਹਾਂ ਹੈ ਕਿ ਚੋਰ ਕੀ ਦਾੜ੍ਹੀ ਮੇਂ ਤਿਨਕਾ। ਜੇ ਸੁਖਬੀਰ ਬਾਦਲ ਹੋਣਾ ਨੇ ਗਲਤ ਕੰਮ ਕੀਤੇ ਤਾਂ ਹੀ ਉਹ ਡਰ ਰਹੇ ਨੇ। ਹਜੇ ਤਾਂ ਕੋਈ ਇਹੋ ਜਿਹੀ ਰਿਪੋਰਟ ਨਹੀਂ ਆਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਤੁਸੀਂ ਪਹਿਲਾਂ ਹੀ ਕਹੀ ਜਾਂਦੇ ਸੁਖਬੀਰ ਨੂੰ ਫਸਾਉਣ ਦੇ ਲਈ। ਇਹਦਾ ਮਤਲਬ ਸੁਖਬੀਰ ਬਾਦਲ ਮੰਨਦਾ ਕਿ ਉਹਦੇ ਰਾਜ ਭਾਗ ਦੇ ਵਿੱਚ ਜਦੋਂ ਹੋਮ ਮਿਨਿਸਟਰ ਸੀਗੇ ਉਦੋਂ ਤਿੰਨ ਸੌ ਅਠਾਈ ਸਰੂਪ ਉਹ ਉਹਨਾਂ ਦੀ ਬੇਕਦਰੀ ਹੋਈ ਹੈ ਜਾਂ ਉਹਨਾਂ ਨੂੰ ਸੰਭਾਲਿਆ ਨਹੀਂ ਗਿਆ ਹੈਗਾ। ਇਹ ਜ਼ਿੰਮੇਵਾਰੀ, ਮੇਰਾ ਕਹਿਣ ਦਾ ਮਤਲਬ ਇਹੀ ਹੈ ਵੀ ਇਹ ਕਿਹਦੀ ਜ਼ਿੰਮੇਵਾਰੀ ਬਣਦੀ ਸੀ? ਐਸਜੀਪੀਸੀ ਦੀ ਬਣਦੀ ਸੀ ਜਾਂ ਉਸ ਸਮੇਂ ਦੀ ਵੀ ਉਹਦੇ ਬਾਰੇ ਜਿਹੜੀ ਨਿਗਾਹ ਰੱਖਣਾ ਸਰਕਾਰ ਦਾ ਕੰਮ ਸੀਗਾ ਤੇ ਉਹਦੇ ਚੋਂ ਬੁਰੀ ਤਰ੍ਹਾਂ ਫੇਲ ਹੋਏ ਨੇ। ਸੋ
ਤਾਜ਼ਾ
ਅਰੋੜਾ ਸਾਹਿਬ,
ਮੰਤਰੀ ਸਾਹਿਬ ਬਰਗਾੜੀ,
ਤਾਜ਼ਾ ਆਈਪੀਐਸ ਜਿਹੜਾ ਫਿਰ ਬਦਲਿਆ ਜੀ।
ਬਾਜਵਾ ਸਾਹਿਬ ਕਹਿ ਰਹੇ ਹੈਗੇ ਆ ਵੀ ਕੱਲੀ ਕੱਲੀ ਚੀਜ਼ ਦਾ ਹਿਸਾਬ ਲਿੱਤਾ ਜਾਊਗਾ, ਦੋ ਹਜ਼ਾਰ ਸਤਾਈ ਚ ਕਾਂਗਰਸ ਦੀ ਸਰਕਾਰ ਆਈ।
ਦੇਖੋ ਇਸ ਤਰ੍ਹਾਂ ਹੈ ਕਿ ਨਾ ਨੌ ਮਣ ਤੇਲ ਹੋਗਾ ਨਾ ਰਾਧਾ ਨਾਚੇਗੀ। ਜੇ ਸਰਕਾਰ ਹੋਊਗੀ ਤਾਂ ਹੀ ਹਿਸਾਬ ਕਿਤਾਬ ਲੈਣਗੇ ਕਿਸੇ ਤੋਂ। ਹਜੇ ਤਾਂ ਉਹ ਇੱਕ ਦੂਜੇ ਦੇ ਗਲਾਵੇਂ 'ਚ ਹੱਥ ਪਾਈ ਖੜੇ ਨੇ, ਕਿਹਨੂੰ ਕੌਣ ਕਿਹਨੂੰ ਕਹੀ ਜਾਂਦੇ। ਇੱਕ ਪਾਸੇ ਤਾਂ ਕਹਿੰਦੇ ਨੇ ਕਿ ਸਾਡਾ ਜੀ ਕੋਈ ਕੋਈ ਮੁੱਖ ਮੰਤਰੀ ਸਾਡੇ ਚੋਂ ਬਣਨਾ ਨਹੀਂ ਚਾਹੁੰਦਾ। ਉਹ ਭਾਈ ਜੇ ਲੋਕ ਬਣਾਉਣਗੇ ਤਾਂ ਹੀ ਬਣੋਗੇ, ਉਹੀ ਖਿਆਲੀ ਪਲਾਓ ਪਲਾਈ ਜਾਂਦੇ। ਉਹਨਾਂ ਨੂੰ ਕਹੋ ਤੁਸੀਂ ਜਿਹੜੇ ਸਤਾਰਾਂ ਅਠਾਰਾਂ ਤੁਹਾਡੇ ਕੋਲ ਹੈਗੇ ਉਹਨਾਂ ਨੂੰ ਬਚਾ ਕੇ ਰੱਖ ਲਓ, ਉਹੀ ਵੱਡੀ ਗੱਲ ਹੈ।
ਮੰਤਰੀ ਸਾਹਿਬ ਬਰਗਾੜੀ ਮਸਲਾ ਹਜੇ ਤੱਕ ਹੱਲ ਨਹੀਂ ਹੋਇਆ।
ਅਰੋੜਾ ਸਾਹਿਬ, ਤਾਜ਼ਾ ਆਈਪੀਐਸ ਜਿਹੜਾ ਆਈਪੀਐਸ ਫਿਰ ਬਦਲ ਹੋਇਆ, ਉਹਨਾਂ ਤੇ ਸਵਾਲ ਚੁੱਕੇ ਜਾ ਰਹੇ ਨੇ।
ਆਪਣੀ ਪਾਰਟੀ ਨੇ ਕਿਹਾ ਸੀ। ਇੱਕ ਮਿੰਟ ਯਾਰ, ਇੱਕ ਮਿੰਟ।
को लेकर काफी प्रॉब्लम मच रहा है, उसको क्या कहेंगे?
देखिए, बीजेपी इतनी हल्की, इतनी गिरी हुई भारतीय झूठा पार्टी बनेगी, ऐसी हल्की हरकतें करेगी, ये आज तक कभी किसी ने सोचा नहीं था। ये यहाँ की फोरेंसिक लैब में जो रिपोर्ट आई उसमें क्लियर हो चुका कि आतिशी जी ने कोई गुरु साहिब का नाम ही नहीं लिया। सिर्फ और सिर्फ ये अपनी हल्की और होछी राजनीति करने के लिए ऐसा काम कर रहे हैं। आने वाले समय में इसको इनका इनका जवाब देना पड़ेगा।
ਮੰਤਰੀ ਮੰਤਰੀ ਸਾਹਿਬ,
ਅਰੋੜਾ ਸਾਹਿਬ ਅਰੋੜਾ ਸਾਹਿਬ
Thank you ਹੋ ਗਿਆ ਯਾਰ।
ਮੰਤਰੀ ਸਾਹਿਬ ਬਰਗਾੜੀ ਮਸਲਾ ਹਜੇ ਤੱਕ ਹੱਲ ਨਹੀਂ ਹੋਇਆ।
ਕਹਿ ਰਹੇ ਹੈਗੇ ਕਿ ਪੰਜਾਬ ਨੂੰ ਕੋਈ ਬਚਾ ਸਕਦਾ ਤਾਂ ਭਾਜਪਾ ਬਚਾ ਸਕਦੀ ਹੈ।
ਮੰਤਰੀ ਸਾਹਿਬ, ਬਰਗਾੜੀ ਮਸਲਾ ਹਜੇ ਤੱਕ,
ਪਹਿਲਾਂ ਪੰਜਾਬ ਨੂੰ ਢਾਹ ਜਿਹੜੀ ਲਾਈ ਤਿੰਨ ਕਾਲੇ ਕਾਨੂੰਨਾਂ ਦੇ ਵਿੱਚ, ਉਹ ਬੀਜੇਪੀ ਨੇ ਲਾਈ, ਤੇ ਹਜੇ ਬਚਾਉਣ ਦੀਆਂ ਗੱਲਾਂ ਕਰਦੇ ਨੇ।
ਮੰਤਰੀ ਸਾਹਿਬ, ਬਰਗਾੜੀ ਵਾਲਾ ਮਸਲਾ ਹਜੇ ਹੱਲ ਨਹੀਂ ਹੋਇਆ।
ਆ ਦੇਖਤਾ।
ਚੱਲ ਚੱਲ ਨਰੇਸ਼। ਉਹ ਧੱਕਾ ਨਹੀਂ ਯਾਰ। ਇੱਕ ਮਿੰਟ, ਇੱਕ ਮਿੰਟ ਮਤ।
ਇੱਥੇ ਹੀ ਦਾ ਰੌਲਾ ਜਾਣਾ ਹੁਣ ਕਰ ਕੈਮਰਾ।
ਆ ਜਾਓ ਭਾਜੀ, ਆ ਜਾਓ।
ਆਇਆ ਦੋ ਮਿੰਟ ਸਾਈਡ ਤੇ ਆ ਜਾਓ।
ਠੀਕ ਹੈ, ਠੀਕ ਹੈ ਭਾਈ, ਸਾਈਡ ਤੋਂ ਪਿੱਛੇ ਹੋ ਜੀ ਪਲੀਜ਼। ਸਾਰੀ ਸਾਰੀ ਸਾਰਿਆਂ ਨੂੰ ਦਬਾ ਦੇ ਪਾਸੇ ਕਿਹਨਾਂ ਭੇਜਣਾ ਜੀ? ਬੱਸੋ ਜੀ। ਰਾਜੂ ਕੋਲ ਹੈ? ਰਾਜ
ਹਾਂਜੀ।
ਰਾਜੂ ਹੈ, ਰਾਜੂ ਨੂੰ ਜਾਣ ਦਿਓ ਜੀ। ਇੱਕ ਮਿੰਟ ਠਹਿਰੋ ਜੀ ਭਾਈ, ਪਿੱਛੇ ਹੋ ਜਾਓ ਜੀ ਪਲੀਜ਼, ਪਲੀਜ਼।
ਸਾਡੇ ਵਿਚਕਾਰ
ਗੁਰਬਾਜ ਕੌਣ ਹੈ ਜੀ ਭਾਜੀ? ਚਲੋ ਜੀ ਬਸ, ਹੋਰ ਕੋਈ ਨਹੀਂ ਜਾਣਾ ਜੀ, ਹੋਰ ਕੋਈ ਨਹੀਂ ਜਾਣਾ, ਬੰਦ ਕਰ ਦਿਓ ਬਸ।
ਬੰਦ ਕਰੋ, ਬੰਦ ਬੰਦ ਕਰੋ, ਬੰਦ ਕਰੋ, ਬੰਦ ਬੰਦ ਕਰੋ।
ਮੰਚ ਤੋਂ ਸਵਾਗਤ ਵਾਮ welcome sir.
ਨਹੀਂ ਭਾਜੀ, ਨਹੀਂ, sorry, ਨਹੀਂ ਹੋਣਾ ਭਾਜੀ, ਨਹੀਂ ਹੋਣਾ, ਨਹੀਂ ਹੋਣਾ ਹੀ ਨਹੀਂ ਭਾਜੀ, ਹੋਣਾ ਹੀ ਨਹੀਂ ਭਾਜੀ,
ਸਾਹਿਬ ਨੇ ਕਹਿਤਾ ਜੀ।
ਮਿਨਿਸਟਰ ਮਿਸਟਰ ਅਮਨ ਅਰੋੜਾ ਜੀ ਤਰੀਕੇ ਦੇ ਨਾਲ
ਸੌਰੀ। ਬੰਦ ਕਰ ਦੇ ਆ ਗੇਟ, ਬਸ ਬਸ
ਇਸ ਵੇਲੇ ਵਿੱਚ ਸ਼ਿਰਕਤ ਕਰ ਰਹੇ ਨੇ।
ਬਸ ਬਸ, ਉਧਰ ਗੱਲ ਕਰੋ।
ਬਠਿੰਡਾ Premier League and youth
ਇਹਨਾਂ ਤੇ ਤੁਸੀਂ ਤਾਂ ਕਹਿੰਦੇ ਸਾਡੇ ਕੋਲ ਕੋਈ ਅਥਾਰਟੀ ਨਹੀਂ ਹੈ।
ਭਾਜੀ, ਮੈਂ ਨਹੀਂ ਜਾਣ, ਮੈਂ ਨਹੀਂ ਜਾਣ ਦੇ ਸਕਦਾ, ਫਿਰ ਮੈਨੂੰ ਅਲਾਉਡ ਹੀ ਨਹੀਂਗਾ।
ਮੈਸੇਜ ਦੇ ਨਾਲ ਅੱਜ ਦਾ ਪ੍ਰੋਗਰਾਮ
ਸਿਰਫ ਸਿਰਫ ਸਾਹਿਬ ਨੇ ਜਾਣਾ ਅੰਦਰ, ਹੋਰ ਕੋਈ ਨਹੀਂ। ਤੇ ਫਿਰ ਵੀ ਬਹੁਤ ਲੰਘਾਤੇ ਬਸ।
ਚੇਅਰਮੈਨ, ਚੇਅਰਮੈਨ, ਮੈਂ ਤਾਂ ਉਹਦੇ ਬੰਦੇ ਲੈ ਕੇ ਜਾਣੇ ਆ ਸਰ,
ਬਹੁਤ ਸਾਰੀਆਂ।
ਭਾਜੀ ਨਹੀਂ, ਸੌਰੀ, ਨਹੀਂ ਹੋ ਸਕਦਾ, ਨਹੀਂ ਹੋ ਸਕਦਾ ਜੀ, ਸੌਰੀ।
ਤੁਸੀਂ ਕੌਣ ਹੋ ਭਾਜੀ?
ਐਵੇਂ ਮੇਰੀ ਗੱਲ ਖਾਮ ਖਾ।
ਭੰਗੜੇ ਦੀ ਸੋਹਣੀ ਪੇਸ਼ਕਸ਼, ਬਿਲਕੁਲ ਤਿਆਰ ਬਰ ਤਿਆਰ ਹੈ ਔਰ ਗੁਰੂ ਕਾਸ਼ੀ ਯੂਨੀਵਰਸਿਟੀ ਤੋਂ ਜੋ ਇਹਨਾਂ ਨੂੰ ਲੀਡ ਕਰ ਰਹੇ ਨੇ
ਭਾਜੀ ਰੁਕ ਜਾਓ, ਮੈਂ ਤਰੀਕੇ ਨਾਲ ਭੇਜ ਦਾਂਗਾ, ਸਬਰ ਕਰੋ। ਇਹ ਪ੍ਰੈਸ ਵੀ ਖੜੀ ਹੈ, ਇਹਨਾਂ ਨੂੰ ਵੀ ਭੇਜਣਾ ਮੈਂ, ਪਰ ਤਰੀਕੇ ਨਾਲ ਜਾਵਾਂਗੇ ਨਾ, ਧੱਕੇ ਮੁੱਕੀ ਦਾ ਕੁਝ ਨਹੀਂ ਹੋਣਾ।
ਆ ਗੇਟ ਤੋੜਨਗੇ, ਗੇਟ ਤੋਂ ਗੇਟ ਗੇਟ ਤੋੜਨਗੇ, ਗੇਟ।
ਫਿਰ ਸਾਰਿਆਂ ਦਾ ਸਵਾਗਤ ਕਰਦੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ।
ਭਾਈ ਕੋਈ ਨਹੀਂ ਭਾਜੀ, ਰੁਕ ਜਾਓ ਯਾਰ, ਆਪਣੇ ਏਦਾਂ ਕਰੋਗੇ ਏਦਾਂ ਥੋੜਾ ਹੋਣਾ।
ਮਨੋਨੰਦ ਇਸ ਸੋਹਣੀ ਮਹਿਫਲ ਦਾ
ਆਪਾਂ ਆਰਾਮ ਨਾਲ ਜਾਈਏ, ਤਰੀਕਾ ਥੋੜਾ।
ਲੋੜ ਤਾਂ ਬੰਦੇ ਥੋੜੀ ਹੈ ਜੀ।
ਹੈਂ
ਵੇਟ ਕਰ ਲਓ ਪੰਜ ਮਿੰਟ ਤੱਕ ਰਿਕਵੈਸਟ।
ਭਾਜੀ, ਇੱਕ ਮਿੰਟ ਰੁਕ ਜਾਓ ਯਾਰ, ਆਰਾਮ ਨਾਲ। ਭਾਜੀ ਇੱਧਰ ਆ ਜਾਓ ਪਲੀਜ਼, ਦੋ ਮਿੰਟ ਆ ਜਾਓ, ਤਰੀਕੇ ਨਾਲ ਸਭ ਨੂੰ ਵਾੜ ਦਾਂਗੇ, ਏਦਾਂ ਨਹੀਂ ਹੋਣਾ। ਮੈਂ ਕੋਈ ਬੁਲਾ ਦਿੰਦਾ। ਕੌਣ ਹੈ ਪੀਐਸ? ਗਗਨ। ਕੌਣ ਹੈ ਜੀ? ਗਗਨ। ਠਹਿਰ ਜਾਓ ਯਾਰ, ਯਾਰ ਵਾੜੀ ਜਾਂਦੇ ਦੋ ਯਾਰ ਸਾਰੇ। ਉਹ ਯਾਰ ਮੈਂ
ਉਹ ਬੰਦ ਕਰੋ, ਬੰਦ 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 ਕਰੋ, ਬੰਦ ਕਰ ਦੋ, ਬੰਦ ਕਰ ਦੋ, ਬੰਦ ਕਰੋ।
ਬਸ ਬੰਦ ਕਰ ਦੇ ਯਾਰ, ਬਸ ਯਾਰ, ਬਸ ਭਾਜੀ ਰੁਕ ਜਾਓ। ਉਹ ਭਾਜੀ ਰੁਕ ਜਾਓ, ਉਹ ਕੋਈ ਗੱਲ ਨਹੀਂ ਭਾਜੀ, ਦੋ ਮਿੰਟ ਰੁਕ ਜਾਓ, ਭੇਜ ਦਿੰਦੇ ਆ।
ਪੀਆਰ ਸਾਹਿਬ ਨੇ ਫੋਨ ਕਰਨਾ ਬਾਈ।
ਦੋ ਮਿੰਟ ਸਬਰ ਤੇ ਕਰ ਲਓ ਯਾਰ, ਕੀ ਹੋ ਗਿਆ?
ਕਦੋਂ ਤੱਕ? ਰਾਮ ਰਾਮ ਤਾਂ ਬੋਲ, ਰਾਮ ਰਾਮ,
ਮੈਂ ਵੀ ਆਰਾਮ ਨਾਲ ਕੰਮ ਕਰਾਉਣਾ।
ਰਾਮ ਰਾਮ।
ਦੋ ਮਿੰਟ ਬਸ, ਆਰਾਮ
ਭਾਈ
ਰੁਕ ਜਾਓ ਨਾ ਭਾਜੀ।
ਗਗਨ
ਓਏ
ਆਉਣ ਦੇ ਯਾਰ, ਮਾਲ ਕਰੀ ਜਾਂਦੇ ਤੁਸੀਂ ਇਹਨਾਂ ਨੂੰ।
ਇੱਕ ਹੀ ਜਣਾ, ਇਹ ਦੋ ਜਣੇ।
ਇੱਕ ਨੂੰ ਆਉਣ ਦੇ, ਹੋਰ ਇੱਕ ਨੂੰ ਕਹੀ ਜਾਂਦੇ ਆ।
ਆਓ ਬਾਈ, ਕਿਹੜੇ ਕਿਹੜੇ
ਗਗਨ ਵੀਰੇ
ਬਸ ਬੰਦ ਕਰ ਦੋ।
ਬਸ ਬੰਦ ਕਰ ਦੇ।
ਬਸ ਹੁਣ ਨਾ ਆਉਂਦੇ ਨਾ ਕਿਸੇ ਨੂੰ।
ਉਹ ਵੀਰੇ ਨਹੀਂ, ਜਦੋਂ ਆ ਰੋਕੀ ਜਾਂਦੇ ਆ।
ਕੌਣ ਰੋਕੀ ਕੌਣ ਰੋਕੀ?
ਕੌਣ? ਸਾਰਿਆਂ ਨੂੰ ਕਹਿੰਦਾ
ਜਾਂ ਤਾਂ ਸਾਰਿਆਂ ਨੂੰ ਹੈ ਮਿਨਿਸਟਰ ਦੇ ਸਟਾਫ ਨੂੰ, ਸਪਾ- ਸਾਰਿਆਂ ਨੂੰ ਸਟਾਫ ਦੇ ਕੇ ਪਾਸ ਦੇ ਕੇ ਭੇਜੇ ਤੁਸੀਂ
ਨਹੀਂ, ਪਾਸ ਹੋਣਾ, ਪਾਸ।
ਯਾਰ, ਸਾਡੀ ਡਿਊਟੀ ਹੈ, ਤਾਂ ਆਪ ਖੜੇ ਇੱਥੇ ਸਾਡੇ ਨਾਲ।
ਤੇ ਫਿਰ ਉਹੀ ਗੱਲ ਕਰੀ। ਕੀ ਗੱਲ ਹੋ ਗਈ ਵੀਰੇ? ਵੀਰੇ, ਕੀ ਗੱਲ ਹੋ ਗਈ
ਬਾਈ ਜੀ? ਕਿਹਦੇ ਨਾਲ ਕਹੂਗਾ ਫੇਰ ਜਾਨ ਦਵਾਂਗੇ।
ਉਹ ਕਹਿੰਦੇ ਮੀਡੀਆ ਤੋਂ ਬਾਹਰ।
ਚੱਲ ਰਹੇ ਨਾਲ ਇਹਦੇ ਨਾਲ ਕੰਮ ਵੀ
ਸਰ, ਪਾਸ ਪਾਸ ਦੇ ਦੋ, ਪਾਸ ਦੇ ਦੋ, ਐਂਟਰੀ ਕਰੋ। ਪਾਸ ਦੇ ਦੋ, ਪਾਸ ਕਰ, ਪਾੜ ਦੇ, ਪਾਸ ਪਾੜ ਦੇ, ਪਾਸ ਪਾੜ ਦੇ।
ਪਾਸ ਹੈ ਇਹਨਾਂ ਕੋਲੇ, ਪਾਸ ਹੈਗਾ ਬਈ।
ਪਾਸ ਵਾਲੀ ਐਂਟਰੀ ਕਰਾ ਬਸ।
ਆਓ ਵੀਰ ਜੀ, ਪਲੀਜ਼ ਆਓ ਨਾ, ਜਲਦੀ ਆਓ।
ਪਾਸ ਐਂਟਰੀ ਕਰ, ਪਾਸ ਐਂਟਰੀ ਕਰ।
ਬ੍ਰਦਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹੈਲੋ, ਪ੍ਰੈਸ ਵਾਲੇ ਨਾ ਗੇਟ ਖੁੱਲ੍ਹਾ,
ਸਾਈਡ ਤੇ।
ਇੱਧਰ ਮਾਰ ਦੋ। ਥੋੜਾ ਜਿਹਾ।